ਪਿੰਡ ਖਾਲਾ ਦੀ ਇਕੱਤਰ ਹੋਈ ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤੜਕੇ 8 ਵਜੇ ਦੇ ਪਿੰਡਾਂ ਦੇ ਵਿੱਚ ਨਿਕਲੇ ਆਂ, ਲੇਕਿਨ ਸਾਰੇ ਪਿੰਡਾਂ ਦੀਆਂ ਜੋ ਸਮੱਸਿਆ ਹੈ, ਉਹ ਸਾਰੀਆਂ ਇੱਕੋ ਹੀ ਨੇ। ਸਰਕਾਰਾਂ ਦਾ ਕੀ ਕੰਮ ਹੁੰਦਾ ਹੈਗਾ, ਤੇ ਆਪਾਂ ਭਲੀ ਭਾਂਤ ਜਾਣਦੇ ਹਾਂ ਵੀ ਸਰਕਾਰਾਂ ਕੀ ਕੰਮ ਕਰਦੀਆਂ, ਕੀ ਕੰਮ ਕਰਨਾ ਚਾਹੀਦਾ। ਸਾਡੇ ਮੁੱਦਿਆਂ ਨੂੰ ਸਰਕਾਰਾਂ ਭੜਕਾਉਂਦੀਆਂ ਨੇ। ਜੇ ਕੋਈ ਬੰਦਾ ਕੰਮ ਕਰਦਾ ਹੈ, ਉਸ ਨੂੰ ਇਹ ਕੰਮ ਕਰਨ ਨਹੀਂ ਦਿੰਦੀਆਂ। ਅਕਾਲੀ ਆਉਂਦੇ ਸੀ, ਕਾਂਗਰਸ ਚਲੀ ਜਾਂਦੀ ਸੀ, ਕਾਂਗਰਸ ਆਉਂਦੀ ਸੀ, ਅਕਾਲੀ ਚਲੇ ਜਾਂਦੇ ਸੀ। ਤਾਂ ਸਾਡੇ ਨੌਜਵਾਨ ਵੀਰਾਂ ਨੂੰ, ਸਾਡੇ ਬਜ਼ੁਰਗਾਂ ਨੂੰ ਬਹੁਤ ਸਮਝਾਇਆ ਵੀ ਅਸੀਂ ਇੱਕ ਇਹੋ ਜਿਹੀ ਸਰਕਾਰ ਬਣਾਈਏ ਜੋ ਸਾਡੇ ਨੌਜਵਾਨਾਂ ਦੇ ਮਸਲਿਆਂ ਨੂੰ ਹੱਲ ਕਰ ਸਕੇ, ਪਰ ਉਹ ਵੀ ਪਾਣੀ ਫਿਰ ਗਿਆ ਜਮਾਂ। ਉਹ ਉਹਨਾਂ ਨਾਲੋਂ ਵੀ ਨਲਾਇਕ ਨਿਕਲ ਗਏ। ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਇਹ ਇੱਕ ਵੀ ਕਰ ਸਕਦੇ ਹੋਣ। ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਇੱਕ ਵੀ ਹੋਇਆ ਹੋਵੇ। ਨਵੀਂ ਮਿਸਾਲ ਹੈ ਜਿਹੜੀ ਹੁਣ ਨਵੀਂ ਬਿਲਕੁਲ ਤਾਜ਼ਾ ਮਿਸਾਲ ਹੈ, ਕੱਲ੍ਹ ਦੀ ਲੇਟੈਸਟ ਖਬਰ ਹੈ। ਜਿਹੜਾ ਕਲੈਕਟਰ ਰੇਟ ਹੈ ਜ਼ਮੀਨਾਂ ਦਾ, ਪਹਿਲਾਂ ਉਹ ਤਕਰੀਬਨ 5 ਲੱਖ ਤੋਂ ਸ਼ੁਰੂ ਹੋਇਆ ਸੀ ਆਪਣੇ, ਫਿਰ 12 ਤੇ ਵਗ ਗਿਆ। ਹੁਣ ਮੈਨੂੰ ਲੱਗਦਾ ਵੀ 2-4 ਦਿਨਾਂ ਦੇ ਵਿੱਚ ਉਹ 15 ਤੋਂ 18 ਲੱਖ ਦੇ ਵਿੱਚ ਰਜਿਸਟਰੀ ਦਾ ਰੇਟ ਹੋ ਜਾਊਗਾ। ਇਹ ਸਾਨੂੰ ਤੋਹਫੇ ਦੇ ਰਹੀ ਹੈ ਸਰਕਾਰ। ਇਹ ਜਿਹੜੀਆਂ ਖੂਨ ਪੀਣੀਆਂ ਜੋਕਾਂ ਨੇ, ਸਾਨੂੰ ਜਿਹੜੀਆਂ ਚਿੰਬੜੀਆਂ ਹੋਈਆਂ ਨੇ, ਇਹਨਾਂ ਨੂੰ ਕਿਵੇਂ ਅਸੀਂ ਲਿਆਏ, ਆਪਣੇ ਆਪ ਬੁਲਾ ਕੇ ਲਿਆਏ ਵੀ ਆ ਜਾਓ ਭਾਈ ਸਾਨੂੰ ਚਿੰਬੜ ਜਾਓ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਸਾਡਾ ਜਮਾਂ ਇਹ ਗਲ ਹੀ ਘੁੱਟ ਦੇਣਗੇ। ਸਰਕਾਰਾਂ ਕੀ ਕਰਦੀਆਂ, ਜਿਹੜਾ ਮੁੱਦਾ ਕੋਈ ਹੋਰ ਹੁੰਦਾ, ਭੜਕਾਉਂਦਾ ਕੋਈ ਹੋਰ ਹੈ, ਹੋਰ ਪਾਸੇ ਲੈ ਜਾਂਦੀਆਂ। ਬਾਈ ਲੱਖੇ ਸਿਧਾਣੇ ਨੇ ਕੀ ਕੀਤਾ? ਕਾਲੇ ਪਾਣੀਆਂ ਦਾ ਮੁੱਦਾ ਬਹੁਤ ਸੁਚੱਜੇ ਢੰਗ ਨਾਲ ਸਾਰੇ ਪੰਜਾਬ ਦੇ ਵਿੱਚ ਉਠਾਇਆ। ਉਠਾਇਆ ਕਿਵੇਂ? ਕਾਲੇ ਦਰਿਆ ਦਾ ਜਿਹੜਾ ਆਪਣੇ ਬੁੱਢਾ ਦਰਿਆ ਹੈਗਾ, ਉਹਦੇ ਵਿੱਚ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਫੈਕਟਰੀਆਂ ਦਾ ਪਾਣੀ ਪੈਂਦਾ ਹੈ, ਜਿਹੜੀਆਂ ਜ਼ਿਆਦਾਤਰ ਕੱਪੜਿਆਂ ਨੂੰ ਰੰਗ ਕਰਨ ਵਾਲੀਆਂ ਫੈਕਟਰੀਆਂ। ਆਮ ਡਾਕਟਰਾਂ ਦੀ ਕਹਾਵਤ ਹੈ ਵੀ ਜਿਹੜੇ ਮੁੰਡੇ ਆਪਣੇ ਪੱਗ ਬੰਨ੍ਹਦੇ ਨੇ ਨਾ, ਉਹਨਾਂ ਨੂੰ ਵੀ ਡਾਕਟਰ ਇਹ ਕਹਿੰਦੇ ਨੇ ਵੀ ਪੱਗ ਦਾ ਪੱਲਾ ਇੱਕ ਵਾਰੀ ਮੂੰਹ 'ਚ ਪਾ ਕੇ ਜਦੋਂ ਇੱਕ ਪੱਲਾ ਲੱਗ ਜੇ, ਦੂਜਾ ਨਾ ਉਹਨੂੰ ਛੱਡ ਦਿਆ ਕਰੋ ਇਹਨੂੰ, ਵੀ ਇਹ 'ਚ ਇੰਨੇ ਜ਼ਿਆਦਾ ਕੈਮੀਕਲ ਨੇ ਵੀ ਇਹਨੂੰ ਮੂੰਹ 'ਚ ਨਾ ਪਾਓ। ਇਹ ਪਾਣੀ ਜ਼ਹਿਰਾਂ ਦਾ ਮਿਲ ਕੇ, ਜ਼ਹਿਰਾਂ ਮਿਲ ਕੇ ਜਮਾਂ ਕਾਲਾ ਪਾਣੀ ਡੰਝ ਵਰਗਾ। ਮੈਨੂੰ ਲੱਗਦਾ ਵੀ 5-5, 6-6 ਕਿਲੋਮੀਟਰ ਤੱਕ ਪਾਣੀ ਪਾਣੀ ਦੇ ਵਿੱਚ ਮਿਕਸ ਨਹੀਂ ਹੁੰਦਾ। ਸਾਡੇ ਕੋਲੇ ਵੀਡੀਓ ਹੈ, ਜਿਹਨੇ ਦੇਖਣੀ ਆ ਦੇਖ ਸਕਦਾ ਹੈਗਾ। ਬਾਈ ਲੱਖੇ ਸਿਧਾਣੇ ਦੇ ਗਰੁੱਪ ਦੇ ਵਿੱਚ ਹੈਗੀਆਂ, ਉਹ ਦੇਖ ਸਕਦਾ ਹੈਗਾ।
ਉਹ ਪਾਣੀਆਂ ਨੂੰ ਰੋਕ ਪਾਉਣ ਵਾਸਤੇ ਜਿਹੜੇ ਸਾਡੀ ਟੀਮ ਉਪਰਾਲਾ ਕਰ ਰਹੀ ਹੈ, ਪਰ ਉਪਰਾਲਾ ਕਿਹਦੇ ਕਰਕੇ ਕਰ ਰਹੀ ਹੈ? ਸਾਡੇ ਨੌਜਵਾਨ ਸਾਡਾ ਸਾਥ ਦੇਣ। ਜੇ ਇਕੱਲੇ ਕਿਤੇ ਵੀ ਇਕੱਲੀਆਂ ਕਿਤੇ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਜਦੋਂ ਕੋਈ ਮੰਨ ਲਓ ਕੋਈ ਵਿਪਤਾ ਪੈਂਦੀ ਹੈ ਜਾਂ ਕੋਈ ਕਾਲ ਹੁੰਦੀ ਹੈ, ਤਾਂ ਸਾਡੇ ਨੌਜਵਾਨ, ਸਾਡੇ ਬਜ਼ੁਰਗ, ਸਾਡੇ ਬਾਪੂ, ਉਹ ਸਾਡੇ ਨਾਲ ਹਿੱਕ ਡਾਹ ਕੇ ਬਰਾਬਰ ਖੜ੍ਹ ਜਾਣ। ਜਿਵੇਂ ਅਸੀਂ ਭਾਨੇ ਸਿੱਧੂ ਵੇਲੇ ਖੜ੍ਹੇ ਸੀਗੇ, ਜਿਵੇਂ ਅਸੀਂ ਹੁਣ 19 ਤਰੀਕ ਨੂੰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੱਕ ਹੋ ਰਿਹਾ, ਮੁਜ਼ਾਹਰਾ ਹੋ ਰਿਹਾ ਹੈਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਕਰੀਬਨ ਉਹ ਇੰਨਾ ਇਕੱਠ ਹੋਣਾ ਚਾਹੀਦਾ, ਉਹਨੂੰ ਦੇਖ ਕੇ ਲੱਗਦਾ ਸਰਕਾਰਾਂ ਗੋਡੇ ਟੇਕ ਜਾਣਗੀਆਂ। ਉਹ ਕੀ ਕੰਮ ਕਰਦਾ ਸੀ? ਅੰਮ੍ਰਿਤ ਛਕਾਉਂਦਾ ਸੀ, ਲੋਕਾਂ ਨੂੰ ਸਿੱਖਿਆ ਦਿੰਦਾ ਸੀ। ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਕਹਿੰਦਾ ਸੀਗਾ ਵੀ ਚੰਗੇ ਰਾਹ ਪੈ ਜੇ। ਕੁਰਾਹੇ ਪਈ ਹੋਈ ਨੌਜਵਾਨ ਪੀੜ੍ਹੀ ਨੂੰ ਉਹ ਸਹੀ ਲਾਈਨ ਤੇ ਲਿਆ ਰਿਹਾ ਸੀਗਾ। ਪਰ ਸਰਕਾਰਾਂ ਨੂੰ ਇਹ ਹਜਮ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਵੀ ਇਹ ਕਿਤੇ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਇਹ ਕਿਤੇ ਸੁਧਰ ਕੇ ਚੰਗੇ ਕੰਮਾਂ ਦੇ ਨਾਲ ਲੱਗ ਜੇ, ਤਾਂ ਇਹਨਾਂ ਨੂੰ ਪੁੱਠੇ ਪਾਸੇ ਪਾਇਆ ਜਾਵੇ। ਨਾਲ ਉਹਦੇ ਕਮ ਸੇ ਕਮ ਘੱਟ ਤੋਂ ਘੱਟ 50 ਬੰਦੇ ਇਹੋ ਜਿਹੇ ਨੇ ਜਿਹੜੇ ਇਕੱਲੇ ਉਹਦੀ ਭੀੜ ਦੇ ਵਿੱਚ ਉਹਦਾ ਸੰਚਾਰ ਜਾਂ ਉਹਦਾ ਜਿਹੜਾ ਵਚਨ ਸੀ ਉਹ ਸੁਣਨ ਜਾਂਦੇ ਸੀਗੇ। ਉਹਨਾਂ ਨੂੰ ਚੱਕ ਕੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਹੈ। ਚਲੋ ਮੰਨਦੇ ਹਾਂ ਵੀ ਅੰਮ੍ਰਿਤਪਾਲ ਨੇ ਉਹ ਥਾਣੇ ਦੇ ਉੱਤੇ ਕੋਈ ਹਮਲਾ ਕਰਿਆ, ਹਮਲਾ ਵੀ ਨਹੀਂ ਕੀਤਾ, ਇਕੱਠ ਕੀਤਾ ਸੀਗਾ। ਜਦੋਂ ਕੋਈ ਵਧੀਕੀ ਕਰੂਗਾ ਤਾਂ ਸਾਨੂੰ ਉਹਦਾ ਤਾਂ ਜਵਾਬ ਦੇਣਾ ਹੀ ਪੈਣਾ ਹੈਗਾ। ਜੇ ਹੁਣ ਕੋਈ ਇੱਥੇ ਮੰਨ ਲਓ ਆਪਾਂ ਖੜ੍ਹੇ ਹਾਂ, ਆਪਾਂ ਨੂੰ ਆ ਕੇ ਕੋਈ ਚੱਕੂ ਬਿਨਾਂ ਗੱਲ ਤੋਂ, ਤੇ ਆਪਾਂ ਉਹਦਾ ਹੱਥ ਪੈਰ ਤਾਂ ਮਾਰਾਂਗੇ ਕਿ ਨਹੀਂ ਮਾਰਦੇ?